ਇਹ ਠੀਕ ਆ ਵੀ ਜਦੋਂ ਗੁੱਸੇ ਦੇ ਵਿੱਚ ਜਦੋਂ ਬੰਦਾ ਹੁੰਦਾ, ਇਹਨੇ ਮੰਨਦਾ ਕਿ ਕੁਛ ਇੱਟਾਂ ਰੋੜੇ ਜਿਹੜੇ ਆ ਉਹਨਾਂ ਦੇ ਗੇਟ ਦੇ ਉੱਤੇ ਮਾਰੇ, ਪਰ ਉਹਦਾ ਵੀ ਕਾਰਨ ਇਹ ਆ ਵੀ ਉਹਨਾਂ ਵੱਲੋਂ ਜਾਂ ਉਹਨਾਂ ਵਰਗੇ ਚੰਦ ਹੋਰ ਲੋਕਾਂ ਵੱਲੋਂ ਪਹਿਲਾਂ ਵੀ ਇਹਨੂੰ ਬੜਾ ਪ੍ਰਵੋਕ ਕੀਤਾ ਜਾਂਦਾ ਸੀਗਾ। ਮਤਲਬ ਬਹੁਤ ਅਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਸੀਗੀਆਂ ਜਿਹੜੀਆਂ ਗਲਤ ਨੇ ਇਹਦੀ ਸ਼ਾਨ ਦੇ ਖਿਲਾਫ, ਕਿਉਂਕਿ ਨੈੱਟ ਦੇ ਉੱਤੇ ਪਹਿਲਾਂ ਇਹਦਾ ਚੱਲਦਾ ਸੀ ਸਿਸਟਮ। ਜਿਹੜੇ ਪੁਲਿਸ ਮੁਲਾਜ਼ਮ ਆਏ, ਉਹਨਾਂ ਦਾ ਫਰਜ਼ ਤਾਂ ਇਹ ਬਣਦਾ ਸੀ ਵੀ ਜਦੋਂ ਉਹ ਆਏ ਸੀ, ਆ ਕੇ ਇਹਨੂੰ ਪੁੱਛਦੇ ਜਾਂ ਨਾ ਪੁੱਛਦੇ, ਇਹਨੂੰ ਗੱਡੀ 'ਚ ਬਿਠਾਉਂਦੇ ਤੇ ਜਾ ਕੇ ਥਾਣੇ ਲਿਆਉਂਦੇ ਤੇ ਕਾਨੂੰਨੀ ਕਾਰਵਾਈ ਕਰਦੇ। ਪਰ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਕੁੱਟਿਆ, ਕੁੱਟਿਆ ਤਾਂ ਕੁੱਟਿਆ, ਜਿਹੜੇ ਕੇਸਾਂ ਦੀ ਬੇਅਦਬੀ ਕੀਤੀ ਉਹਨਾਂ ਦੇ ਵੱਲੋਂ ਫੜ ਕੇ ਧੂ ਕੇ, ਇਹ ਬਿਲਕੁਲ ਵੀ ਜਿਹੜੀ ਆ ਉਹ ਸਹਿਣਯੋਗ ਨਹੀਂ ਹੈਗੀ। ਜੇ ਹੁਣ ਅਸੀਂ ਪੰਜਾਬ 'ਚ ਰਹਿੰਦੇ ਆਂ ਵੀ, ਬਾਹਰ ਤਾਂ ਸਾਡੇ ਬੰਦੇ ਦੀਆਂ ਦਸਤਾਰਾਂ ਲੱਥ ਹੀ ਰਹੀਆਂ ਨੇ, ਕਿਤੇ ਕੋਈ ਕੇਸ ਕੱਟ ਕੇ ਲੈ ਜਾਂਦਾ, ਕਦੇ ਕੁਛ ਹੁੰਦਾ। ਜੇ ਪੰਜਾਬ ਦੇ ਵਿੱਚ ਵੀ ਤੇ ਉਹ ਵੀ ਪੁਲਿਸ ਜਿਹੜੀ ਕਿ ਰੱਖਿਅਕ ਮੰਨੀ ਜਾ ਰਹੀ ਆ ਪੰਜਾਬ ਦੇ ਵਿੱਚ, ਕਾਨੂੰਨ ਨੂੰ, ਲਾਅ ਐਂਡ ਆਰਡਰ ਨੂੰ ਚੰਗੀ ਤਰ੍ਹਾਂ ਚਲਾਉਣ ਦੇ ਵਾਸਤੇ ਨੇ, ਉਹਨਾਂ ਦੇ ਵੱਲੋਂ, ਜ਼ਿੰਮੇਵਾਰ ਬੰਦਿਆਂ ਵੱਲੋਂ ਇਸ ਤਰੀਕੇ ਨਾਲ ਕੇਸਾਂ ਦੀ ਬੇਹੁਰਮਤੀ ਕੀਤੀ ਜਾਵੇ, ਧੋਇਆ ਜਾਵੇ ਤੇ ਕੁੱਟਮਾਰ ਕੀਤੀ ਜਾਵੇ, ਇਹ ਬਿਲਕੁਲ ਵੀ ਜਿਹੜਾ ਉਹ ਬਰਦਾਸ਼ਤਯੋਗ ਨਹੀਂ ਹੈਗਾ। ਇਹ ਕੇਸ ਕਿਸੇ ਦੀ ਨਿੱਜੀ ਨਹੀਂ, ਇਹ ਕੇਸ ਗੁਰੂ ਦੀ ਮੋਹਰ ਆ। ਗੁਰੂ ਸਾਹਿਬ ਦਾ ਹੁਕਮ ਆ ਕਿ ਬਿਨਾਂ ਸ਼ਸਤਰ ਕੇਸੰ ਦੇਹੁ ਨਾ ਦੀਦਾਰੇ। ਤੇ ਐਡਾ ਵੱਡਾ ਮਹਾਰਾਜ ਨੇ ਸਾਨੂੰ ਸਤਿਕਾਰ ਰੁਤਬਾ ਕੇਸਾਂ ਨੂੰ ਬਖਸ਼ਿਆ, ਤੇ ਪਰ ਇਹਨਾਂ ਚੰਦ ਲੋਕਾਂ ਨੇ ਜਿੱਥੇ ਪੰਜਾਬ ਪੁਲਿਸ ਦੀ ਛਵੀ ਖਰਾਬ ਕੀਤੀ, ਉੱਥੇ ਜਿਹੜਾ ਇਹਨਾਂ ਨੇ ਇਹ ਕੰਮ ਕੀਤਾ, ਇਹ ਬੜਾ ਮਾੜਾ ਤੇ ਮੰਦਭਾਗਾ। ਅੱਜ ਅਸੀਂ ਸਾਡੇ ਵਿੱਚ ਗਿਆਨੀ ਤੇਜਵੀਰ ਸਿੰਘ ਜੀ ਦਮਦਮੀ ਟਕਸਾਲ, ਆਪ ਜੀ ਜਾਣਦੇ ਹੋ, ਤੇ ਸਤਿਕਾਰਯੋਗ ਬਾਪੂ ਜੀ ਦੀ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ ਅਤੇ ਹੋਰ ਬੇਅੰਤ ਸਿੰਘ ਨੌਜਵਾਨ ਜਥੇਬੰਦੀਆਂ ਸਾਰੇ ਥਾਣਾ ਗੋਇੰਦਵਾਲ ਵਿਖੇ ਆਏ ਆ, ਨਾਲ ਇਹਨੂੰ ਮੁੱਖ ਮੰਤਰੀ ਨੂੰ ਲੈ ਕੇ ਤੇ ਲਿਖਤੀ ਇੱਕ ਦਰਖਾਸਤ ਅਸੀਂ ਦਿੱਤੀ ਹੈ, ਕਿਉਂਕਿ ਇਹਨਾਂ ਦੇ ਸੀਨੀਅਰ ਅਫਸਰ ਵੱਲੋਂ ਕੱਲ੍ਹ ਇੱਕ ਵੀਡੀਓ ਪਾਈ ਗਈ ਸੀ ਤੇ ਇਹ ਕਿਹਾ ਗਿਆ ਸੀ ਵੀ ਜੇਕਰ ਸਾਨੂੰ ਕੋਈ ਲਿਖਤੀ ਦਰਖਾਸਤ ਸਾਡੇ ਮੁਲਾਜ਼ਮਾਂ ਦੇ ਖਿਲਾਫ ਮਿਲੂਗੀ ਤੇ ਅਸੀਂ ਕਾਰਵਾਈ ਕਰਾਂਗੇ। ਸਾਨੂੰ ਇਹ ਪਤਾ ਲੱਗਿਆ ਕਿ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਪਰ ਸਸਪੈਂਡ ਜਿਹੜਾ ਵਾ ਉਹ ਕੋਈ ਐਡੀ ਵੱਡੀ ਗੱਲ ਨਹੀਂ, ਉਹ ਥੋੜ੍ਹੇ ਦਿਨਾਂ 'ਚ ਫਿਰ ਉਹਨੇ ਬਹਾਲ ਹੋ ਜਾਣਾ। ਅੱਜ ਅਸੀਂ ਜਿਹੜੀ ਦਰਖਾਸਤ ਦਿੱਤੀ ਆ ਇਹਦੇ ਵੱਲੋਂ, ਉਹਦੇ ਵਿੱਚ ਇਹ ਪੁਰਜ਼ੋਰ ਮੰਗ ਇਹ ਕੀਤੀ ਕਿ ਡਿਸਮਿਸ ਕੀਤਾ ਜਾਵੇ ਉਹਨਾਂ ਨੂੰ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ, ਖਾਸ ਕਰਕੇ ਧਾਰਮਿਕ ਭਾਵਨਾ ਤਹਿਤ ਜਿਹੜਾ 295 ਇਹਦਾ ਪਰਚਾ ਦਰਜ ਕੀਤਾ ਜਾਵੇ। ਆਸ ਕਰਦੇ ਹਾਂ ਕਿ ਪ੍ਰਸ਼ਾਸਨ ਜਿਹੜਾ ਵਾ ਉਹ ਬੜੇ ਸੋਹਣੇ ਢੰਗ ਤਰੀਕੇ ਦੇ ਨਾਲ ਇਸ ਮਸਲੇ ਨੂੰ ਸਮਝਦਿਆਂ ਹੋਇਆਂ, ਕਿਉਂਕਿ ਬੜਾ ਸੈਂਸਿਟਿਵ ਮਸਲਾ, ਤੁਸੀਂ ਜਾਣਦੇ ਹੋ ਕਿਵੇਂ ਇੰਟਰਨੈਟ ਦੇ ਉੱਤੇ ਵੀਡੀਓ ਵਾਇਰਲ ਆ ਤੇ ਹਰ ਸਿੱਖ ਦੀ ਭਾਵਨਾ ਜਿਹੜੀ ਆ ਉਹਨੂੰ ਠੇਸ ਪਹੁੰਚੀ ਆ। ਤੇ ਆਸ ਕਰਦੇ ਹਾਂ ਕਿ ਜਿਹੜੇ ਵੀ ਸੀਨੀਅਰ ਅਫਸਰ ਨੇ ਇੱਥੇ, ਉਹ ਬਿਨਾਂ ਦੇਰੀ ਕੀਤਿਆਂ ਸਾਡੀ ਇਸ ਜਿਹੜੀ ਮੰਗ ਆ ਸਾਰੇ ਹਰ ਇੱਕ ਸਿੱਖ ਦੀ, ਹਰ ਇੱਕ ਪੰਜਾਬੀ ਦੀ, ਉਹਨੂੰ ਮੰਨਦਿਆਂ ਹੋਇਆਂ ਉਹਨਾਂ ਤੇ ਕਾਰਵਾਈ ਕਰਨਗੇ। ਤੇ ਜੇਕਰ ਕਾਰਵਾਈ ਨਹੀਂ ਹੁੰਦੀ ਤੇ ਮਜਬੂਰਨ ਜਿਹੜਾ ਉਹ ਫਿਰ ਸਾਨੂੰ ਸੰਘਰਸ਼ ਜਿਹੜਾ ਵੀ ਕੋਈ ਜਿਵੇਂ ਸੰਗਤ ਹੁਕਮ ਕਰੂਗੀ, ਰਲ ਮਿਲ ਕਰਕੇ ਸਾਨੂੰ ਸਖਤ ਕਦਮ ਚੱਕਣੇ ਪੈਣਗੇ। ਅਸੀਂ ਨਹੀਂ ਚਾਹੁੰਦੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਲਾਅ ਐਂਡ ਆਰਡਰ ਬਣਿਆ ਰਵੇ, ਪ੍ਰੇਮ ਪਿਆਰ ਬਣਿਆ ਰਵੇ, ਪਰ ਇਸੇ ਤਰ੍ਹਾਂ ਕੇਸ ਵੀ ਬਾਰ-ਬਾਰ ਸਾਡੇ ਕੋਲ ਨਹੀਂ।